A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜਿਉਣੀ ਸਤੀ ਮਾਤਾ ਜੋ ਕਿ ਡੱਫੂ ਗੋਤ ਹੈ, ਧੀਮਾਨਾਂ ਦੇ ਵਿੱਚ ਇੱਕ ਡੱਫੂ ਗੋਤ ਹੈ, ਉਹਨਾਂ ਦੀ ਸਤੀ ਮਾਤਾ ਹੈ ਮਾਤਾ ਜਿਉਣੀ ਜੀ, ਜੋ ਕਿ ਬਨੂੜ ਦੇ ਨੇੜੇ ਅਸਥਾਨ ਬਣਿਆ ਹੋਇਆ ਹੈ ਅਤੇ ਕੁਰਾਲੀ ਸ਼ਹਿਰ ਦੇ ਵਿੱਚ ਵੀ ਮਾਤਾ ਜਿਉਣੀ ਦਾ ਅਸਥਾਨ ਬਣਿਆ ਹੋਇਆ ਹੈ। ਸੋ ਡੱਫੂ ਗੋਤ ਵਾਲਿਆਂ ਦਾ ਜੋ ਕੀਰਤਨ ਹੈ ਹੁਣ ਉਹ ਲਗਾਤਾਰ ਘਰ ਘਰ ਦੇ ਵਿੱਚ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸੋ ਕਿਉਂਕਿ ਸੱਤ ਅਪ੍ਰੈਲ ਨੂੰ ਜੋ ਭੰਡਾਰਾ ਹੋਣ ਜਾ ਰਿਹਾ ਹੈ ਸਤੀ ਮਾਤਾ ਜਿਉਣੀ ਦੇ ਬਨੂੜ ਦੇ ਨੇੜੇ, ਤੇ ਇਸ ਸਬੰਧ ਦੇ ਵਿੱਚ ਅੱਜ ਜੋ ਕੀਰਤਨ ਹੋਇਆ ਹੈ ਸੀਮਾ ਧੀਮਾਨ ਉਹਨਾਂ ਦੇ ਗ੍ਰਹਿ ਵਿਖੇ ਇਹ ਅੱਜ ਕੀਰਤਨ ਹੋਇਆ ਹੈ। ਤੁਹਾਨੂੰ ਇੱਥੇ ਕੀਰਤਨ ਦੀਆਂ ਝਲਕੀਆਂ ਵੀ ਦਿਖਾਉਂਦੇ ਆ ਅਤੇ ਆਪਾਂ ਗੱਲਬਾਤ ਵੀ ਕਰਦੇ ਆ ਜੋ ਇੱਥੇ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੇ ਉਹਨਾਂ ਦੇ ਨਾਲ।
ਨੀ ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਚਾਟੀ ਚੋਂ ਮਧਾਣੀ ਲੈ ਗਿਆ। ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਚਾਟੀ ਚੋਂ ਮਧਾਣੀ ਲੈ ਗਿਆ। ਨੀ ਮੈਂ ਕੁੱਤਾ ਦੇ ਨਾਲ ਫਿਰਦਾ, ਚਾਟੀ ਚੋਂ ਮਧਾਣੀ ਲੈ ਗਿਆ।
ਜਾ ਕੇ ਮਾਂ ਦੀ ਗੋਦੀ ਦੇ ਵਿੱਚ ਬਹਿ ਗਿਆ, ਮਾਂ ਦੀ ਗੋਦੀ ਦੇ ਵਿੱਚ ਬਹਿ ਗਿਆ, ਜੱਟੀ ਚੋਂ ਮਰਦਾਨੀ ਲੈ ਗਿਆ। ਮਾਂ ਪੈਣਗੀਆਂ ਝਿੜਕਾਂ, ਜੱਟੀ ਚੋਂ ਮਰਦਾਨੀ ਲੈ ਗਿਆ। ਮਾਂ ਪੈਣਗੀਆਂ ਝਿੜਕਾਂ, ਜੱਟੀ ਚੋਂ ਮਰਦਾਨੀ ਲੈ ਗਿਆ। ਲੈ ਗਿਆ ਬਈ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਬਈ ਲੈ ਗਿਆ, ਲੈ ਗਿਆ ਬਈ ਲੈ ਗਿਆ, ਲੈ ਗਿਆ ਬਈ ਲੈ ਗਿਆ।
ਹਾਂਜੀ, ਸੀਮਾ ਧੀਮਾਨ ਜੀ, ਅੱਜ ਤੁਸੀਂ ਸਤੀ ਮਾਤਾ ਜਿਉਣੀ ਜੀ ਦਾ ਜੋ ਕੀਰਤਨ ਕਰਵਾਇਆ ਹੈ ਆਪਣੇ ਮਤਲਬ ਗ੍ਰਹਿ ਦੇ ਵਿੱਚ, ਸੋ ਕੀ ਕਹਿਣਾ ਅੱਜ ਦੇ ਇਸ ਫੰਕਸ਼ਨ ਬਾਰੇ?
ਪਹਿਲਾਂ ਤਾਂ ਜੀ ਮੈਂ ਤੁਹਾਡਾ A DHIMAN CHANNEL ਦਾ, ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤਹਿ ਦਿਲੋਂ ਕਰਦੀ ਹਾਂ ਜੀ। ਔਰ ਇਹ ਆਪਣੇ ਬੜੇ ਛੋਟੇ ਭਰਾਵਾਂ ਦਾ, ਜੋ ਮੇਰੇ ਛੋਟੇ ਜਿਹੇ ਸੱਦੇ ਪੱਤਰ ਤੇ ਸਤੀ ਮਾਈ ਜੂਨੀ ਦੇ ਵਿੱਚ ਸਾਡਾ ਹਿੱਸਾ ਬਣ ਆਏ। ਮੇਰੇ ਕੋਲ ਸ਼ਬਦ ਨਹੀਂ।
ਜੀ, ਸੋ ਇਹ ਭਾਵੁਕ ਹੋ ਗਏ ਜੀ।
ਹਾਂਜੀ ਬੱਗਾ ਜੀ, ਸੋ ਸਤੀ ਮਾਤਾ ਦੇ ਜਿਉਣੀ ਦਾ ਜੋ ਉਹ ਵੀ ਆ ਰਿਹਾ, ਆਪਣਾ ਭੰਡਾਰਾ ਵੀ ਆ ਰਿਹਾ, ਸੋ ਇਸ ਨੂੰ ਸੰਬੰਧ ਦੇ ਵਿੱਚ ਇਸ ਮੁੱਦੇ ਨਜ਼ਰ ਰੱਖਦੇ ਹੋਏ ਕੀ ਕਹਿਣਾ ਅੱਜ ਜੋ ਕੀਰਤਨ ਵੀ ਹੋਇਆ?
ਜੀ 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 ਨੇ ਮਾਂ ਸੇਵਾ ਸਤੀ ਜਿਉਣੀ ਸੇਵਾ ਸੁਸਾਇਟੀ ਵੱਲੋਂ ਖਾਸ ਕਰ ਸੀਮਾ ਜੀ ਦਾ ਬਹੁਤ thanks ਕੀਤਾ ਜਾਂਦਾ, ਕਿਉਂਕਿ ਉਹਨਾਂ ਨੇ ਮਤਲਬ ਛੋਟਾ ਜਿਹਾ ਇਸ਼ਾਰਾ ਕਰਿਆ ਤਾਂ ਇੰਨੀ ਸੰਗਤ ਇੱਥੇ ਇਕੱਠੀ ਹੋ ਗਈ।
ਜੀ।
ਤੇ ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਹਰੇਕ ਬੰਦਾ, ਮਤਲਬ ਜਿਵੇਂ ਲੇਡੀਜ਼ ਬੈਠੀਆਂ ਸਾਰੀਆਂ, ਮਤਲਬ ਇੱਕ ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਘਰ ਤੇ ਵੀਹ ਦਿਨ ਮਤਲਬ ਲਗਾਤਾਰ ਚੱਲਣਾ ਇਹਨਾਂ ਨੇ ਤੇ ਕਲੈਕਸ਼ਨ ਕਰਦੀਆਂ।
ਜੀ।
ਇਹਨਾਂ ਤੇ ਬਿਨਾਂ ਅਸੀਂ ਅਧੂਰੇ ਹਾਂ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਜਿੰਨੀ ਹਿੰਮਤ ਇਹ ਕਰਦੀਆਂ, ਸਾਡੀ ਸ਼ਕਤੀ ਜ਼ਿਆਦਾ ਵੱਧ ਜਾਂਦੀ ਹੈ।
ਜੀ।
ਇਹ ਸਭ ਮਾਇਆ ਦਾ ਪ੍ਰਤਾਪ ਹੈ ਜੀ।
ਜਿਹੜਾ ਉਹ ਭੰਡਾਰਾ ਉਹ ਕਦੋਂ ਹੈ?
ਉਹ ਸੱਤ ਅਪ੍ਰੈਲ ਦੋ ਹਜ਼ਾਰ ਚੌਵੀ ਹੈ ਜੀ।
ਜੀ, ਬਨੂੜ।
ਬਨੂੜ ਬੁੱਢਣਪੁਰ ਝੱਜੋਂ ਜੀ।
ਜੀ, ਬਨੂੜ ਦੇ ਨੇੜੇ
ਹਾਂਜੀ, ਬਨੂੜ ਤੋਂ ਅੱਗੇ ਅੱਠ ਸੱਤ ਕਿਲੋਮੀਟਰ ਅੱਗੇ ਜੀ।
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 ਹਾਂਜੀ ਕੁਲਦੀਪ ਜੀ, ਕੀ ਕਹੋਗੇ?
ਅਸੀਂ ਤਾਂ ਮੇਨ ਤਾਂ ਸਾਰਾ ਪਹਿਲਾਂ ਤਾਂ ਸੀਮਾ ਧੀਮਾਨ ਜੀ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਐਡਾ ਮਤਲਬ ਕਿ ਅੱਜ ਪ੍ਰੋਗਰਾਮ ਕੀਤਾ।
ਜੀ
ਵੈਸੇ ਇਹ ਅੱਜ ਤੋਂ ਹੀ ਨਹੀਂ ਕਰ ਰਹੇ, ਇਹ ਬਹੁਤ ਪੁਰਾਣੇ ਸਾਲ ਤੋਂ ਚੱਲ ਰਹੇ ਹੈ।
ਬਿਲਕੁਲ ਜੀ
ਪਹਿਲਾਂ ਛੋਟਾ ਸੀਗਾ, ਹੁਣ ਲੇਡੀਜ਼ ਦੇ ਇੰਨੀ ਉਤੇਜਨਾ ਹੋ ਰਹੀ ਹੈ, ਲੇਡੀਜ਼ ਇੱਕ ਡੇ ਬਾਈ ਡੇ ਵੱਧਦੀ ਜਾ ਰਹੀ ਹੈ ਹਰ ਸਾਲ, ਮਤਲਬ ਕਿ ਇਹਨਾਂ ਦੀ ਵੱਧਦੀ ਜਾ ਰਹੀ। ਤੁਸੀਂ ਇਹ ਦੇਖੋ ਵੀ ਇਸ ਟਾਈਮ ਸੌ, ਇਹ ਕਿਸ ਬਾਹਰ ਤੋਂ ਨਹੀਂ ਹੈ, ਇਹ ਸਾਡਾ ਆਪਣਾ ਪਰਿਵਾਰ ਹੈ, ਸਾਡਾ ਆਪਣਾ ਪਰਿਵਾਰ ਹੈ।
ਜੀ
ਸਾਡਾ ਘੱਟੋ ਘੱਟ ਸੌ ਘਰ ਹੈ ਡੱਫੂ ਪਰਿਵਾਰ ਦਾ, ਔਰ ਹਰ ਸਾਲ ਵੱਧਦਾ ਹੀ ਜਾ ਰਿਹਾ ਦਿਨ ਪਰ ਦਿਨ।
ਜੀ ਬਿਲਕੁਲ
ਅੱਗੇ ਸਾਨੂੰ ਇਹ ਸੋਚਦੇ ਤੇ ਪਤਾ ਨਹੀਂ ਅੱਗੇ ਜਿਹੜੀ ਨਵੀਂ ਜਨਰੇਸ਼ਨ ਆਊਗੀ ਇਸ ਚੀਜ਼ ਨੂੰ ਘੱਟ ਕਰੂਗੀ, ਪਰ ਨਹੀਂ, ਅੱਗੇ ਸਿਰਫ ਚਾਰ ਮੰਨ ਲਾ ਦਸ ਲੇਡੀਜ਼ ਹੁੰਦੀਆਂ ਤੇ ਅੱਜ ਤੋਂ ਦਸ ਸਾਲ ਪਹਿਲਾਂ, ਅੱਜ ਘੱਟੋ ਘੱਟ ਮੈਂ ਕਹਿੰਦਾ ਸੌ ਲੇਡੀਜ਼ ਇਸ ਚੀਜ਼ ਨੂੰ ਉਪਰਾਲਾ ਹੈ।
ਜੀ
ਔਰ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਹਰੇਕ ਬੰਦੇ ਦੀ ਕੋਈ ਨਾ ਕੋਈ ਮਨੋਕਾਮਨਾ ਪੂਰੀ ਹੁੰਦੀ ਆ। ਹਰ ਜਿੱਥੇ ਵੀ ਇਹ ਘਰ ਜਾਂਦੀ ਆ, ਉੱਥੇ ਹਰੇਕ ਬੰਦਾ ਚਾਹੁੰਦਾ ਵੀ ਮੈਂ ਵੱਧ ਤੋਂ ਵੱਧ ਕਰਾਂ।
ਜੀ
ਇਹ ਨਹੀਂ ਹੈ ਵੀ ਕਿਸੇ ਦਾ ਘਰ ਚਾਹੇ ਛੋਟ ਗਰੀਬ ਹੈ ਚਾਹੇ ਅਮੀਰ ਹੈ, ਪਰ ਉਹ ਇਹ ਚਾਹੁੰਦਾ ਵੀ ਸਤੀ ਮਾਈ ਦੀ ਕਿਰਪਾ ਇੰਨੀ ਆ ਉਹਨਾਂ ਪਰ, ਸਭ ਪਰ ਹੈ, ਸਾਡੇ ਪਰਿਵਾਰਾਂ ਉੱਪਰ, ਉਹ ਵੱਧ ਤੋਂ ਵੱਧ ਕੋਸ਼ਿਸ਼ ਕਰ ਕਿ ਅਸੀਂ ਧੰਨਵਾਦ ਕਰਦੇ ਹਾਂ ਜੀ ਧੀਮਾਨ ਚੈਨਲ ਦਾ, ਮੇਰੇ ਦੋਸਤ ਮੇਰੇ ਅਜੀਜ਼ ਅਮਰਜੀਤ ਦਾ, ਜਿਹਨੇ ਆ ਕੇ ਇਸ ਚੀਜ਼ ਨੂੰ ਕਵਰੇਜ ਕੀਤਾ। ਬਹੁਤ ਵਧੀਆ ਲੱਗਿਆ ਸਾਨੂੰ, ਐਸੀ ਕੋਈ ਗੱਲ ਨਹੀਂ। ਬਾਕੀ ਕੋਸ਼ਿਸ਼ ਕਰੋ ਸੱਤ ਅਪ੍ਰੈਲ ਨੂੰ ਆਪਣਾ ਉੱਥੇ ਬਹੁਤ ਤਕੜਾ ਪ੍ਰੋਗਰਾਮ ਹੁੰਦਾ, ਐਸੀ ਗੱਲ ਨਹੀਂ, ਉੱਥੇ ਘੱਟੋ ਘੱਟ ਤੀਹ ਚਾਲੀ ਹਜ਼ਾਰ ਬੰਦੇ ਦੀ ਗੈਦਰਿੰਗ ਹੁੰਦੀ ਹੈ।
ਜੀ
ਆ ਤਿੰਨ ਦਿਨ ਤੱਕ ਪ੍ਰੋਗਰਾਮ ਹੁੰਦਾ, ਐਸੀ ਕੋਈ ਗੱਲ ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ ਜੀ
ਆਪਾਂ ਢਾਈ ਸੌ ਘਰ ਲਾ ਕੇ ਹੁਣ ਵੱਧ ਗਏ, ਹਾਂ, ਕੱਲੀ ਕੁਰਾਲੀ ਕੁਰਾਲੀ ਦੇ।
ਜੀ। ਕਰਾਲੀ ਕਰਾਲੀ
ਹਾਂ, ਇਹ ਨਹੀਂ ਹੈ ਗੱਲ ਇਹ ਚੀਜ਼ ਪ੍ਰੋਗਰਾਮ ਕੁਰਾਲੀ 'ਚ ਇਹਨਾਂ ਨੇ ਜਾਣਾ ਨਾ, ਇਹਨਾਂ ਨੇ ਲਾਂਡਰਾ ਵੀ ਜਾਣਾ, ਲਾਂਡਰਾ ਤੋਂ ਵੀ ਇਹਨਾਂ ਨੂੰ ਮੈਸੇਜ ਹੈ, ਰੋਪੜ ਦਾ ਵੀ ਮੈਸੇਜ ਹੈ, ਜੀਰਕਪੁਰ ਤੋਂ ਵੀ ਮੈਸੇਜ ਹੈ।
ਜੀ ਜੀ
ਔਰ ਉਹਨਾਂ ਨੇ ਪਹਿਲਾਂ ਇਹਨਾਂ ਨੇ ਲੰਗਰ ਇਹਨਾਂ ਨੂੰ ਬੁੱਕ ਕਰਾਏ ਹੋਏ ਲੇਡੀਜ਼ ਨੂੰ।
ਜੀ
ਹੁਣ ਤੁਸੀਂ ਇਹ ਦੇਖੋ ਵੀ ਉਹ ਕਿਆ ਚੀਜ਼ ਹੈ, ਵੀ ਮਤਲਬ ਕਿ ਕਿਆ ਮਾਤਾ ਦੀ ਕਿਆ ਤਰਕ ਉਹ ਹੈ ਉਹਨਾਂ ਦੀ, ਉਹਨਾਂ ਨੂੰ ਕਿਆ ਉਤਸ਼ਾਹ, ਕਿਆ ਉਹਨਾਂ ਦੀ ਉਤਪਤੀ ਹੈ। ਉਹ ਜਿਹਨਾਂ ਨੂੰ ਜ਼ਰੂਰ ਮਿਲਦਾ ਤਾਂ ਮਾਤਾ ਦੇ ਅੱਗੇ ਅਰਪਣ ਕਰਦੇ ਆ ਜੀ, ਇਸ ਤੋਂ ਉੱਪਰ ਕੁਝ ਨਹੀਂ ਕਰ ਸਕਦੇ। ਬਾਕੀ ਧੰਨਵਾਦ ਹੈ ਜੀ ਸਾਰਿਆਂ ਦਾ, ਆਈ ਹੋਈ ਸੰਗਤ ਦਾ, ਸਾਡੇ ਧੀਮਾਨ ਪਰਿਵਾਰ ਮਾਂ ਸਤੀ ਜਿਉਣੀ ਸੇਵਾ ਸੁਸਾਇਟੀ ਦੇ। ਠੀਕ ਹੈ ਜੀ।
Thank you.
ਹਾਂ, ਬਾਕੀ ਸਾਡੇ ਰਾਜ ਧੀਮਾਨ ਜੀ ਸੀ, ਗੋਪਾਲ ਧੀਮਾਨ ਜੀ ਸੀਗੇ, ਉਹਨਾਂ ਦਾ ਬਹੁਤ ਬੜਾ ਉਪਰਾਲਾ ਸੀਗਾ। ਹਾਂਜੀ, ਬਾਕੀ ਇਸ ਟਾਈਮ ਬੱਗਾ ਧੀਮਾਨ ਜੀ ਸਾਡੇ ਹੈਗੇ, ਭੁਵਨੇਸ਼ਵਰ ਧੀਮਾਨ ਜੀ। ਇਸ ਟਾਈਮ ਮੰਦਿਰ ਪਹਿਲਾਂ ਛੋਟਾ ਲੱਗਦਾ ਸੀ, ਸੰਗਤ ਨੂੰ ਬੜੀ ਔਖੀ ਹੁੰਦੀ ਸੀ, ਹੁਣ ਬਹੁਤ ਬੜਾ ਬਣਾਇਆ ਜਾ ਰਿਹਾ। ਹਾਂਜੀ ਹਾਂ, ਬਹੁਤ ਜ਼ਿਆਦਾ ਉਹਦੇ ਨਾਲ ਬਣਾਇਆ ਜਾ ਰਿਹਾ ਵੀ ਤਾਂ ਕਿ ਸੰਗਤ ਨੂੰ ਦਿੱਕਤ ਨਾ ਆਵੇ ਆਮ ਆਦਮੀ। ਠੀਕ ਹੈ ਜੀ, ਬਸ ਧੰਨਵਾਦ ਜੀ।
ਦਰਸ਼ਨ ਜੀ, ਜੋ ਡੱਫੂ ਪਰਿਵਾਰ ਦੇ ਵੱਲੋਂ ਕਾਫੀ ਮਤਲਬ ਕਿ ਕੁਰਾਲੀ ਸ਼ਹਿਰ ਦੇ ਵਿੱਚ ਜੋ ਲੇਡੀਜ਼ ਦੀ ਮਤਲਬ ਕਿ ਮੰਡਲੀ ਬਣੀ ਹੋਈ ਹੈ, ਇਹਨਾਂ ਦੇ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਮੈਸੇਜ ਦਿੱਤਾ ਜਾਂਦਾ ਹੈ ਜੋ ਮਾਤਾ ਦਾ ਭੰਡਾਰਾ ਹੋਣ ਜਾ ਰਿਹਾ। ਸੋ ਕਿਵੇਂ ਦੇਖਦੇ ਹੋ ਤੁਸੀਂ?
ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਨਾਰੀ ਸ਼ਕਤੀ ਮੈਂ ਕਹੂੰਗਾ।
ਜੀ
ਕੁਰਾਲੀ 'ਚ ਸਾਡੇ ਡੱਫੂ ਗੋਤੀਆਂ ਦੇ ਜਿਹੜੀ ਪਰਿਵਾਰ ਹੈ, ਇਹ ਘਰ ਘਰ ਜਾ ਕੇ ਉਗਰਾਹੀ ਕਰਦੇ ਹੈ।
ਜੀ
ਇੱਥੋਂ ਸਾਡੀ ਉਗਰਾਹੀ ਦੀ ਸ਼ੁਰੂਆਤ ਹੁੰਦੀ ਹੈ ਅਤੇ ਬਾਕੀ ਫਿਰ ਸੱਤ ਅਪ੍ਰੈਲ ਦਾ ਉੱਥੇ ਭੰਡਾਰਾ ਹੁੰਦਾ।
ਜੀ ਜੀ,
ਹਾਂਜੀ, ਸੋ ਬਾਕੀ ਸਾਰੇ ਡੱਫੂਆਂ ਦਾ ਰਲ ਮਿਲ ਕੇ ਬਹੁਤ ਬੜੀ ਕੋਸ਼ਿਸ਼ ਹੁੰਦੀ ਹੈ ਵੀ ਉਸ ਭੰਡਾਰੇ ਨੂੰ ਬਹੁਤ ਵਧੀਆ ਤੇ ਵਧੀਆ ਬਣਾਇਆ ਜਾ ਸਕੇ। ਹਾਂਜੀ।
ਧੰਨਵਾਦ। ਹਾਂਜੀ, ਬਹੁਤ ਵਧੀਆ ਉਪਰਾਲਾ ਜੋ ਤੁਸੀਂ ਘਰ ਘਰ ਦੇ ਵਿੱਚ ਜਾ ਕੇ ਇਹ ਮੈਸੇਜ ਵੀ ਲਾਉਂਦੇ ਹੋ ਤੇ ਕੀਰਤਨ ਵੀ ਕਰਦੇ ਹੋ। ਸੋ ਅੱਜ ਵੀ ਕੀਰਤਨ ਸੀਮਾ ਜੀ ਦੇ ਗ੍ਰਹਿ ਵਿਖੇ ਹੋਇਆ।
ਬਹੁਤ ਅੱਛਾ ਕੀਰਤਨ ਕਰਿਆ, ਬੜੀ ਰੌਣਕਾਂ ਲੱਗੀਆਂ।
ਜੀ
ਮਾਈ ਦੀ ਮਿਹਰਬਾਨੀ ਹੈ, ਬਾਬਾ ਗੁਆਰੇ ਦੀ ਮਿਹਰਬਾਨੀ ਹੈ।
ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਸੀਮਾ ਜਿੰਦਾਬਾਦ।
ਸੋ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੋ ਘਰ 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 ਦੇ ਘਰ ਘਰ ਦੇ ਵਿੱਚ ਵੀ ਜਾਂਦੇ ਆ, ਨਹੀਂ
ਰਾ- ਬਹੁਤ ਰੌਣਕ ਮੇਲਾ ਬੰਦਾ। ਇਹ ਮੇ ਇਹ ਮੇਰੀ ਬੇਟੀ ਆ।
ਮੇਨ ਸ਼ੁਰੂਆਤ ਇੱਧਰ ਬੈਠੇ ਮਾਤਾ ਜੀ ਸਾਡੇ,
ਜੀ?
ਠੀਕ ਹੈ ਨਾ ਜੀ? ਆਹ ਤਾਈ ਜੀ ਦੀ ਇਹਨਾਂ ਨੇ ਸ਼ੁਰੂਆਤ ਇਨ- ਇੱਥੇ ਤੋਂ ਹੋਈ ਵੀ ਹੈ।
ਹੂੰ। ਇਹ ਸਭ ਤੋਂ ਜੇਠੇ ਹੈ, ਬੜਾ ਸਾਰਾ ਮੈਂਬਰ ਬੜਾ ਹੈ ਸਾਡਾ
ਹਾਂ, ਇਹਨਾਂ ਤੋਂ ਸ਼ੁਰੂ ਹੋਈ ਹੈ,
ਜੀ,
ਡੱਫੂਆਂ ਚ।
ਅੱਜ ਤੋਂ ਤੀਹ ਚਾਲੀ ਚਾਲੀ ਸਾਲ ਪਹਿਲਾਂ ਤੋਂ ਹੋਈ ਵੀ ਹੈ।
ਓਕੇ, ਵਾਹ ਜੀ ਵਾਹ। ਜੈ ਸਤੀ ਮਾਤਾ ਦੀ।
ਜੈ ਸਤੀ ਮਾਤਾ।
ਠੀਕ ਹੈ ਬੀਬੀ।
ਹਾਂ, ਠੀਕ ਹੈ ਪੁੱਤ, ਠੀਕ ਹੈ।
ਹਾਂ, ਸੋ ਕੀ ਕਹੋਗੇ ਸਤੀ ਮਾਤਾ ਬਾਰੇ?
ਹਾਂ, ਠੀਕ ਹੈ। ਤੇ ਸਤੀ ਸਤੀ ਮਾਤਾ ਨੇ ਭਾਈ ਹਮ- ਸਾਡੇ ਕੋ ਬਹੁਤ ਕੁਛ ਦਿਆ ਹੈ।
ਜੀ
ਹਮਾਰੇ ਡੱਫੂਆਂ ਨੇ ਬਹੁਤ ਕੁਛ ਕਰਿਆ ਇੱਥੇ। ਹਮਾਰੀ ਸਤੀ ਮਾਤਾ ਦੀ ਮਿਹਰਬਾਨੀ ਹੈ।
ਜੀ
ਅਸੀਂ ਪਹਿਲਾਂ ਆਪਣੀ ਮਾਤਾ ਨੂੰ ਮੰਨਣਾ, ਫਿਰ ਕਿਸੇ ਹੋਰ ਚੀਜ਼ ਨੂੰ ਮੰਨਣਾ।
ਜੀ,
ਅਸੀਂ ਕਿਤੇ ਨਹੀਂ ਜਾਂਦੇ, ਪਹਿਲਾਂ ਆਪਣੀ ਮਾਤਾ ਦੇ ਉਹਦੇ ਭਰੋਸਾ ਸਾਨੂੰ, ਉਹ ਸਾਨੂੰ ਸਭ ਕੁਝ ਦਿੰਦੀ ਹੈ, ਬਹੁਤ ਕੁਛ ਦਿਆ ਵਾ।
ਵਾਹ ਜੀ ਵਾਹ, ਜੈ ਮਾਤਾ।
ਜੈ ਮਾਤਾ ਦੀ।
मैया हंस के चलेगी बन ठन के, पहनेगी मैया हंस के चलेगी बन ठन के, जग ਲਗਾ ਦੋ, ਲਗਾ ਦੋ, ਲਗਾ ਦੋ ਬੇੜਾ ਪਾਰ, ਲਗਾ ਦੋ, ਲਗਾ ਦੋ, ਲਗਾ ਦੋ ਬੇੜਾ ਪਾਰ। ਆਏ ਹੈਂ ਤੇਰੇ ਦਰ ਪੇ ਜਾਏਂਗੇ ਝੋਲੀ ਭਰ ਕੇ, ਆਏ ਹੈਂ ਤੇਰੇ ਦਰ ਪੇ ਜਾਏਂਗੇ ਝੋਲੀ ਭਰ ਕੇ। ਲਗਾ ਦੋ, ਲਗਾ ਦੋ, ਲਗਾ ਦੋ ਬੇੜਾ ਪਾਰ, ਲਗਾ ਦੋ, ਲਗਾ ਦੋ ਬੇੜਾ ਪਾਰ। ਲਗਾ ਦੋ, ਲਗਾ ਦੋ, ਲਗਾ ਦੋ ਬੇੜਾ ਪਾਰ, ਲਗਾ ਦੋ, ਲਗਾ ਦੋ, ਲਗਾ ਦੋ। ਮੇਰੇ ਸ਼ਾਮ ਰਸੀਆ, ਮੇਰੇ ਮਨ ਵਸੀਆ, ਆਓ ਆਓ ਰੇ ਭੋਗ ਲਗਾਓ ਰਸੀਆ। ਮੇਰੇ ਸ਼ਾਮ ਰਸੀਆ, ਮੇਰੇ ਮਨ ਵਸੀਆ, ਆਓ ਆਓ ਰੇ ਭੋਗ ਲਗਾਓ ਰਸੀਆ।
ਨਿੱਕੇ ਨਿੱਕੇ ਪੈਰ ਵਿੱਚ ਚਾਂਦੀ ਦੀਆਂ ਝਾਂਜਰਾਂ, ਨਿੱਕੇ ਨਿੱਕੇ ਪੈਰ ਵਿੱਚ ਮੁਰਲੀ ਫੜਦਾ ਹੀ ਮੇਰਾ ਹਾਰਾ ਵਾਲਾ, ਹੱਥ ਵਿੱਚ ਮੁਰਲੀ ਫੜਦਾ ਹੀ ਮੇਰਾ ਹਾਰਾ ਵਾਲਾ, ਬੜਾ ਪਿਆਰਾ ਲੱਗਦਾ ਹੀ ਮੇਰਾ ਹਾਰਾ ਵਾਲਾ।
ਨੀ ਤੇਰੀਆਂ ਆਰਤੀਆਂ।
ਜੈਕਾਰਾ ਸਤੀ ਮਾਈ ਜੂਨੀ ਦਾ, ਜੈਕਾਰਾ ਬਾਬਾ ਗਵਾਲੀਅਰ ਜੀ ਦਾ, ਜੈਕਾਰਾ ਬੜੇ ਵਡੇਰਿਆਂ ਜੀ ਦਾ, ਜੈਕਾਰਾ ਕੁੱਲ ਪਰੋਤਾਂ ਜੀ ਦਾ, ਜੈਕਾਰਾ ਸਾਰੀ ਸੰਗਤ ਜੀ ਦਾ। ਸੱਚੇ ਦਰਬਾਰ ਕੀ ਜੈ। ਜੈਕਾਰਾ ਸਤੀ ਮਾਈ ਜੂਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਗਵਾਲੀਅਰ ਜੀ ਦਾ, ਸੱਚੇ ਦਰਬਾਰ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਕੁੱਲ ਪਰੋਤਾ ਜੀ ਦਾ, ਜੈਕਾਰਾ ਬੜੇ ਵਡੇਰਿਆਂ ਜੀ ਦਾ, ਜੈਕਾਰਾ ਸਾਰੀ ਸੰਗਤ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।